Punjabi ਫਿਲਮ ਜਗਤ ਨੇ ਅੱਜ ਇੱਕ ਆਪਣਾ ਮਹਾਨ ਸਿਤਾਰਾ ਗਵਾ ਦਿੱਤਾ ਹੈ। ਜਸਵਿੰਦਰ ਭੱਲਾ ਜੀ ਦੇ ਦੇਹਾਂਤ ਮਗਰੋਂ ਪੂਰੇ Punjab ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਉਹਨਾਂ ਦੇ ਅੰਤਿਮ ਸੰਸਕਾਰ ਦੌਰਾਨ ਸ਼ਮਸ਼ਾਨ ਘਾਟ ਵਿੱਚ ਹਜ਼ਾਰਾਂ ਲੋਕਾਂ ਦੀ ਭੀੜ ਇਕੱਠੇ ਹੋਈ। ਹਰ ਕੋਈ ਨਮ ਅੱਖਾਂ ਨਾਲ ਆਪਣੀ ਪਿਆਰੀ ਸ਼ਖਸੀਅਤ ਨੂੰ ਅੰਤਿਮ ਵਿਦਾਈ ਦੇ ਰਿਹਾ ਸੀ। Punjabi ਫਿਲਮ ਇੰਡਸਟਰੀ ਦੇ ਚਮਕਦੇ ਸਿਤਾਰਾ ਵੀ ਭੱਲਾ ਜੀ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ। ਗਿੱਪੀ ਗਰੇਵਾਲ, ਕਰਮਜੀਤ ਅਨਮੋਲ, ਹੰਸ ਰਾਜ ਹੰਸ ਤੇ ਬਿੰਨੂ ਢਿੱਲੋਂ ਸਮੇਤ ਬਹੁਤ ਸਾਰੇ ਮਸ਼ਹੂਰ ਕਲਾਕਾਰਾਂ ਦੇ ਚਿਹਰਿਆਂ ਤੇ ਗਮ ਸਾਫ਼ ਝਲਕ ਰਿਹਾ ਸੀ। ਉਹਨਾਂ ਨੇ ਭੱਲਾ ਜੀ ਨਾਲ ਗੁਜ਼ਾਰੇ ਪਲਾਂ ਨੂੰ ਯਾਦ ਕੀਤਾ ਤੇ ਕਿਹਾ ਹੈ ਕਿ ਉਹਨਾਂ ਦੀ ਕਮੇਡੀ ਅਤੇ ਸਾਦਗੀ Punjabi ਜਗਤ ਲਈ ਹਮੇਸ਼ਾ ਯਾਦ ਰਹੇਗੀ। Punjab ਸਰਕਾਰ ਦੇ ਕਈ ਮੰਤਰੀਆਂ ਨੇ ਵੀ ਅੰਤਿਮ ਸੰਸਕਾਰ ਵਿੱਚ ਸ਼ਮੂਲੀਅਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜਸਵਿੰਦਰ ਭੱਲਾ ਦੇ ਚਲੇ ਜਾਣ ਨਾਲ ਸਿਰਫ Punjabi ਫਿਲਮ ਇੰਡਸਟਰੀ ਨੂੰ ਹੀ ਨਹੀਂ, ਬਲਕਿ ਪੂਰੇ Punjab ਨੂੰ ਵੱਡਾ ਨੁਕਸਾਨ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਭੱਲਾ ਜੀ ਨੇ ਆਪਣੀ ਕਲਾ ਨਾਲ ਲੋਕਾਂ ਦੇ ਦਿਲਾਂ ਵਿੱਚ ਖਾਸ ਥਾਂ ਬਣਾਈ ਹੈ ਤੇ ਉਹਨਾਂ ਦੀ ਕਮੀ ਹਰ ਕਿਸੇ ਨੂੰ ਮਹਿਸੂਸ ਹੋ ਰਹੀ ਹੈ। ਭੱਲਾ ਜੀ ਦੇ ਰਿਸ਼ਤੇਦਾਰਾਂ ਅਤੇ ਦੋਸਤਾਂ ਨੇ ਅੱਖਾਂ ਵਿੱਚ ਹੰਝੂਆਂ ਨਾਲ ਕਿਹਾ ਹੈ ਕਿ ਉਹ ਸਿਰਫ ਇੱਕ ਕਲਾਕਾਰ ਨਹੀਂ, ਸਗੋਂ ਇੱਕ ਮਿੱਠੇ ਸੁਭਾਅ ਦੇ ਇਨਸਾਨ ਵੀ ਸਨ। ਉਹਨਾਂ ਦਾ ਹਰ ਕੋਈ ਆਦਰ ਕਰਦਾ ਸੀ। ਅੰਤਿਮ ਸੰਸਕਾਰ ਵੇਲੇ ਸਾਰੀਆਂ ਰਸਮਾਂ ਬੜੇ ਹੀ ਪਿਆਰ ਅਤੇ ਅਦਬ ਨਾਲ ਨਿਭਾਈਆਂ ਗਈਆਂ ਹਨ। ਸੰਗਤਾਂ ਨੇ ਇਕੱਠੇ ਹੋ ਕੇ ਅਰਦਾਸ ਕੀਤੀ ਹੈ ਕਿ ਅਤੇ ਇਹ ਦੁਆ ਕੀਤੀ ਹੈ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਜਸਵਿੰਦਰ ਭੱਲਾ ਦੇ ਦੇਹਾਂਤ ਨਾਲ Punjabi ਸਿਨੇਮੇ ਦੀ ਕਮੇਡੀ ਦੀ ਦੁਨੀਆ ਵਿੱਚ ਖਾਲੀਪਨ ਪੈਦਾ ਹੋਇਆ ਹੈ, ਉਸ ਨੂੰ ਭਰਨਾ ਬਹੁਤ ਮੁਸ਼ਕਿਲ ਹੋਵੇਗਾ। ਉਹਨਾਂ ਦਾ ਨਾਮ, ਉਹਨਾਂ ਦੀ ਕਲਾ, ਉਹਨਾਂ ਦਾ ਯੋਗਦਾਨ Punjabi ਫਿਲਮ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ ਨਾਲ ਲਿਖਿਆ ਜਾਵੇਗਾ।
ਡਾਕਟਰ ਜਸਵਿੰਦਰ ਸਿੰਘ ਜੀ ਭੱਲਾ ਸਾਹਿਬ, ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਚਾਚਾ ਚਤਰਾ ਜੀ ਕਹਿੰਦੇ ਸੀ, ਉਹ ਆਪਣਾ ਫਾਨੀ ਸੰਸਾਰ ਨੂੰ ਛੱਡ ਕੇ ਅਲਵਿਦਾ ਕਹਿ ਗਏ। ਸਵਾਸਾ ਰੂਪੀ ਪੂੰਜੀ ਭੋਗ ਕੇ ਉਹ ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ। ਲਗਭਗ ਪਿਛਲੇ ਸਾਲ ਦੇ ਨਵੰਬਰ ਤੋਂ ਬਿਮਾਰ ਚੱਲਦੇ ਆ ਰਹੇ ਸੀ। ਪਰ ਮੈਂ ਇਹ ਗੱਲ ਕਹਿਣੀ ਚਾਹੂੰਗਾ, ਦੇਖੋ, ਇਸ ਸੰਸਾਰ ਨੂੰ ਛੱਡ ਕੇ ਇੱਕ ਦਿਨ ਸਾਰਿਆਂ ਨੇ ਜਾਣਾ, ਪਰ ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਕੁਝ ਇੱਕ ਅਲੱਗ ਕਰਕੇ ਇਸ ਸੰਸਾਰ ਤੋਂ ਜਾਂਦਾ ਤਾਂ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਜਸਵਿੰਦਰ ਸਿੰਘ ਭੱਲਾ ਜੀ ਦਾ ਇਸ ਸੰਸਾਰ ਤੋਂ ਜਾਣਾ, ਉਹ ਚਾਲੀ ਸਾਲ ਚਾਲੀ ਸਾਲ Punjabi ਮਾਂ ਬੋਲੀ ਦੀ, Punjabi ਫਿਲਮ ਇੰਡਸਟਰੀ ਦੀ ਸੇਵਾ ਕਰਕੇ ਗਏ ਨੇ। ਉਹਨਾਂ ਦੇ ਬੋਲ, ਉਹਨਾਂ ਦਾ ਕਿਰਦਾਰ ਸਾਨੂੰ ਸਦਾ ਹੀ ਯਾਦ ਰਹੂਗਾ। ਅਸੀਂ ਛੋਟੇ ਹੁੰਦਿਆਂ ਤੋਂ, ਬਚਪਨ ਤੋਂ ਲੈ ਕੇ ਵੱਡੇ ਤੱਕ ਹੋਏ ਹਾਂ, ਅਸੀਂ ਉਹਨਾਂ ਨੂੰ ਸੁਣਦੇ, ਦੇਖਦੇ, ਉਹਨਾਂ ਦੀਆਂ ਗੱਲਾਂ ਤੇ ਹੱਸਦੇ ਔਰ ਅਸੀਂ ਉਹਨਾਂ ਦੀਆਂ ਗੱਲਾਂ ਤੋਂ ਬਹੁਤ ਕੁਝ ਸਿੱਖਦੇ ਉਰੇ ਤੱਕ ਪਹੁੰਚੇ। ਉਹਨਾਂ ਦੀ ਜੋੜੀ ਨਾਲ ਬਾਲ ਮੁਕੰਦ ਸ਼ਰਮਾ ਜੀ ਦੀ ਜੋੜੀ, ਇਹ ਇੱਕ ਐਸੀ ਜੋੜੀ ਸੀ, ਨੀਲੂ ਜੀ ਦੀ ਜੋੜੀ, ਜਿਨ੍ਹਾਂ ਨੇ Punjabi ਫਿਲਮ ਇੰਡਸਟਰੀ ਤੇ ਚਾਲੀ ਸਾਲ ਰਾਜ ਕੀਤਾ। ਅੱਜ Punjab Punjabi ਮਾਂ ਬੋਲੀ ਦੇ, Punjabi ਜਗਤ ਦੇ ਉਸ ਮਹਾਨ ਸਪੂਤ, ਅਜ਼ੀਮ ਸ਼ਖਸੀਅਤ ਦਾ ਇਸ ਸੰਸਾਰ ਤੋਂ ਚਲੇ ਜਾਣਾ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ 'ਚ ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਵੱਡੀ ਗੱਲ ਇੱਕ ਹੋਰ ਕਿ ਉਹਨਾਂ ਤੋਂ ਸੇਧ ਲੈ ਕੇ, ਉਹਨਾਂ ਤੋਂ ਜ਼ਿੰਦਗੀ 'ਚ ਚੀਜ਼ਾਂ ਸਿੱਖ ਕੇ ਸਾਨੂੰ ਚੰਗੇ ਮਾਰਗ ਤੇ ਚੱਲਣ ਦੀ ਜਿਹੜੀ ਹੈ ਉਹ ਬਲ ਬੁੱਧੀ ਬਖਸ਼ਣ। ਧੰਨਵਾਦ।
ਸਰ, ਕੌਣ ਕੌਣ ਆ ਰਿਹਾ ਸਰਕਾਰ ਵੱਲੋਂ?
ਦੇਖੋ, ਬਤੌਰ Tourism and Culture Minister Punjab ਮੈਂ ਉਰੇ ਪਹੁੰਚੇ ਹਾਂ, ਡਿਪਾਰਟਮੈਂਟ ਮੇਰੇ ਸਾਰੇ ਆਫੀਸਰ ਸਾਹਿਬਾਨ ਪਹੁੰਚੇ।
ਤੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਆਦਰ ਹੈ, ਅਸੀਂ ਉਹ ਭੇਂਟ ਵੀ ਕਰਾਂਗੇ। ਧੰਨਵਾਦ।
ਦੇਖੋ ਜੀ, ਮਾਵਾਂ ਨੇ ਭੱਲੇ ਵਰਗੇ ਪੁੱਤ ਨਹੀਂ ਜੰਮਦੇ। ਇੱਕ ਐਸਾ ਟੈਲੈਂਟ ਸੀਗਾ ਜਿਹੜਾ ਕਿ ਵੀ ਅਸੀਂ ਗਵਾ ਲਿਆ ਹੈਗਾ। ਮੈਂ ਸੁਣ ਰਿਹਾ ਸੀ ਹੁਣੇ ਵਿੱਕੀ ਘੁੱਗੀ ਦੀ ਕਿ ਵੀ ਪਹਿਲਾਂ ਭੱਟੀ ਸਾਹਿਬ ਗਏ, ਮੁੜ ਕੇ ਉਹ ਜਿਹਾ ਬੰਦਾ ਲੱਭਿਆ ਨਹੀਂ। ਬਾਕੀ ਇਹੀ ਗੱਲ ਹੈ ਕਿ ਵੀ ਇਹ ਦੁਰਲੱਭ ਹੀਰੇ ਨੇ, ਤੇ ਪਰ ਕੀ ਕਰ ਸਕਦੇ ਹਾਂ, ਕੁਦਰਤ ਦਾ ਭਾਣਾ। ਤੇ ਪਰ ਬਹੁਤ ਵੱਡਾ ਲਾਸ ਆ। ਮੈਂ ਕੱਲ੍ਹ ਦਾ ਆਪਾਂ ਤੁਸੀਂ ਫੇਸਬੁੱਕ ਦੇਖ ਲਓ, ਸੋਸ਼ਲ ਮੀਡੀਆ ਤੇ ਦੇਖ ਲਓ, ਸਾਰੇ ਪਾਸੇ ਭੱਲਾ ਸਾਹਿਬ ਦਾ ਹੈ। ਬਾਕੀ ਅਖਬਾਰਾਂ ਦੇਖ ਲਓ ਸਾਰੀਆਂ, ਕਿ ਬਹੁਤ ਵੱਡੀ ਦੇਣ ਸੀ Punjabi ਜਗਤ ਨੂੰ, ਤੇ ਪਰ ਅੱਜ ਅਸੀਂ ਉਹਦੇ ਵਾਂਝੇ ਹੋ ਗਏ। ਤੇ ਜੋ ਉਹਨਾਂ ਦੀਆਂ ਯਾਦਾਂ ਨੇ ਜਾਂ ਜੋ ਜੋ ਵੀਡੀਓ ਨੇ, ਉਹ ਸਾਰੇ ਸਾਡੇ ਵਾਸਤੇ ਇੱਕ ਯਾਦਗਾਰ ਬਣ ਕੇ ਰਹਿ ਗਈਆਂ। ਪਰ ਹੁਣ ਮੈਂ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਤੁਹਾਡੇ ਰਾਹੀਂ ਕਿ ਵੀ ਸਰਕਾਰ ਉਹਨਾਂ ਦੇ ਨਾਂ ਤੇ ਕੋਈ ਵੱਡਾ ਸਾਡੇ ਆਡੀਟੋਰੀਅਮ ਮੋਹਾਲੀ ਦਾ ਅਸੀਂ ਇੱਕ ਮਨਜ਼ੂਰ ਕੀਤਾ ਹੋਇਆ ਭਗਤਾ ਸਾਹਿਬ ਬਾਰੇ ਉਹਦੇ ਨਾਮ ਤੇ, ਉਹਨੂੰ ਕੰਪਲੀਟ ਕਰਕੇ ਬਕਾਇਦਾ ਉਹਦੇ 'ਚ ਉਹਦੀ ਯਾਦਗਾਰ ਭੱਲਾ ਸਾਹਿਬ ਦੇ ਨਾਮ ਤੇ, ਤਾਂ ਕਿ ਸਦਾ ਬਹਾਰ ਹੋਵੇ ਤੇ ਸਦਾ ਅਮਰ ਰਹੇ।
ਸਾਰਿਆਂ ਵਾਸਤੇ ਬਹੁਤ ਦੁੱਖ ਦੀ ਘੜੀ ਹੈ ਤੇ ਅੱਜ ਅਸੀਂ ਭੱਲਾ ਸਾਹਿਬ ਦੇ ਸੰਸਕਾਰ ਤੇ ਇੱਥੇ ਪਹੁੰਚੇ ਹਾਂ ਔਰ ਨਾ ਪੂਰਾ ਹੋਣ ਵਾਲਾ ਘਾਟਾ ਹੈ ਪੂਰੀ Punjabi ਇੰਡਸਟਰੀ ਨੂੰ, Punjab ਨੂੰ। ਜਿੱਥੇ ਵੀ ਪੂਰੀ ਦੁਨੀਆ ਦੇ ਵਿੱਚ ਕਿਤੇ ਕੋਈ Punjabi ਬੈਠਾ ਹੈ ਤਾਂ ਹਰ ਇੱਕ ਦਾ ਦਿਲ ਜਿਹੜਾ ਹੈਗਾ ਉਹ ਰੋਇਆ ਹੈ। ਔਰ ਹਰ ਇੱਕ ਦੀ ਮਤਲਬ ਇਹ ਸੀਗਾ ਕਿ ਜਦੋਂ ਕੋਈ Punjabi ਫਿਲਮ ਬਣਦੀ ਸੀ ਤਾਂ ਹਰ ਇੱਕ Punjabi ਫਿਲਮ ਦੇ ਵਿੱਚ ਹਰ ਇੱਕ ਦੀ ਕੋਸ਼ਿਸ਼ ਹੁੰਦੀ ਸੀ ਕਿ ਕਿਤੇ ਲਿਖਿਆ ਦਿਖ ਜੇ ਕਿ ਜਸਵਿੰਦਰ ਸਿੰਘ ਭੱਲਾ ਲਿਖਿਆ। ਸੋ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਅਸੀਂ ਆਪਣੀ ਕਾਰਪੋਰੇਸ਼ਨ ਦੇ ਵਿੱਚ ਇੱਕ ਮਤਾ ਪਾਵਾਂਗੇ ਔਰ ਇੱਕ ਚੌਂਕ ਦਾ ਨਾਮ, ਪੂਰੇ ਸ਼ਹਿਰ ਦੇ ਵਿੱਚ ਇੱਕ ਚੌਂਕ ਦਾ ਨਾਮ ਜਸਵਿੰਦਰ ਸਿੰਘ ਭੱਲੇ ਦੇ ਨਾਮ 'ਤੇ ਰੱਖਾਂਗੇ, ਤਾਂ ਕਿ ਲੋਕਾਂ ਨੂੰ, ਲੰਘਣ ਵਾਲੇ ਲੋਕਾਂ ਨੂੰ ਪਤਾ ਲੱਗਦਾ ਰਹੇ ਕਿ ਜਸਵਿੰਦਰ ਸਿੰਘ ਭੱਲਾ ਜੀ ਮੋਹਾਲੀ ਰਹਿੰਦੇ ਸੀਗੇ ਔਰ ਜਿਹੜਾ ਇਹ ਚੌਂਕ ਹੈਗਾ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਮ 'ਤੇ ਆ। ਔਰ ਅਸੀਂ ਇੱਕ ਅੱਗੇ ਮੀਟਿੰਗ ਰੱਖਣ ਜਾ ਰਹੇ ਹਾਂ, ਉਹ ਮੀਟਿੰਗ ਦੇ ਵਿੱਚ ਇੱਕ ਨਾਮ, ਇੱਕ ਚੌਂਕ ਦਾ ਨਾਮ ਜਸਵਿੰਦਰ ਸਿੰਘ ਭੱਲਾ ਜੀ ਦੇ ਨਾਮ 'ਤੇ ਰੱਖਿਆ ਜਾਵੇ।
Punjab ਸਰਕਾਰ ਵੱਲੋਂ ਅ, ਬਤੌਰ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਮੈਂ Punjab ਇੰਡਸਟਰੀ ਦੇ ਬਹੁਤ ਹੀ ਜਾਣੇ ਮਾਨੇ ਸਿਤਾਰੇ ਜਸਵਿੰਦਰ ਭੱਲਾ ਜੀ ਦੇ ਅ, ਸੰਸਕਾਰ ਦੇ ਮੌਕੇ ਤੇ ਇੱਥੇ ਸ਼ਰਧਾਂਜਲੀ ਦੇਣ ਲਈ ਆਈ ਹਾਂ।
ਨੀਚੇ ਕਰ ਲਓ ਆਈਡੀਆ ਮਾੜੀ ਨੀਚੇ।
ਸਾਨੂੰ ਸਾਰਿਆਂ ਨੂੰ ਹੀ ਉਹਨਾਂ ਦੀ ਮੌਤ ਦਾ ਬਹੁਤ ਦੁੱਖ ਹੈ, ਉੱਥੇ ਹੀ ਅ, ਸਾਨੂੰ ਨਾਜ਼ ਵੀ ਹੈ, ਉਹ ਹਮੇਸ਼ਾ ਹੀ ਅਮਰ ਰਹਿਣਗੇ। ਜਿਹੜੀ ਉਹਨਾਂ ਦੀ ਇੰਡਸਟਰੀ ਨੂੰ ਦੇਣ ਹੈ, Punjabi ਇੰਡਸਟਰੀ ਨੂੰ, ਕਾਮੇਡੀ ਨੂੰ, ਉਹਨੂੰ ਕੋਈ ਨਹੀਂ ਭੁੱਲ ਸਕਦਾ। ਤੇ ਮੈਂ ਇਸ ਮੌਕੇ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਫੈਨ ਫੋਲੋਇੰਗ ਨੂੰ, ਸਾਰਿਆਂ ਨੂੰ ਹੀ ਅ, ਸਾਰੇ ਦੇ ਨਾਲ ਹੀ ਦੁੱਖ ਵੀ ਸਾਂਝਾ ਕਰਦੇ ਹਾਂ ਤੇ ਨਾਲ ਹੀ ਇਹ ਵੀ ਕਹਿੰਦੇ ਹਾਂ ਕਿ ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਤੇ ਉਹ ਇਸ ਤਰ੍ਹਾਂ ਹੀ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨਗੇ ਤੇ ਅਮਰ ਰਹਿਣਗੇ।
ਜੀ ਦੇਖੋ, ਯੂਕੇ ਬਹੁਤ ਸਾਰੇ ਜਿੰਨੇ ਵੀ, ਸਿਰਫ ਯੂਕੇ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਸਾਰੇ ਐਨ ਆਰ ਆਈਜ਼ ਨੇ, Punjabi ਉੱਥੇ ਵਸਦੇ ਨੇ, ਜੋ ਜਸਵਿੰਦਰ ਭੱਲਾ ਜੀ ਦੀ ਅਦਾਕਾਰੀ ਤੋਂ, ਉਹਨਾਂ ਦੇ ਹਾਸ, ਸਿਰਫ ਉਹਨਾਂ ਦੇ ਹਾਸਿਆਂ ਦੇ ਕਰਕੇ ਨਹੀਂ, ਅਸੀਂ ਸਾਰੇ ਉਹਨਾਂ ਦੇ ਨਾਲ ਹੀ ਹੱਸਦੇ ਸੀਗੇ। ਜੋ ਉਹਨਾਂ ਦੀ ਦੇਣ ਹੈਗੀ ਆ Punjabi ਸੱਭਿਆਚਾਰ ਨੂੰ, Punjabi ਮਾਂ ਬੋਲੀ ਨੂੰ, ਇਹ ਅਨਮੋਲ ਹੈ। ਤਾਂ ਤਦੀ ਮੈਂ ਉਚੇਚੇ ਤੌਰ 'ਤੇ ਇੱਥੇ ਆਪਣੇ ਨਿੱਜੀ ਫੇਰੀ 'ਤੇ ਯੂਕੇ ਤੋਂ ਆਇਆ ਹੋਇਆ ਸੀ, ਪਰ ਮੈਂ ਇੱਥੇ ਸਾਡੇ ਚਾਚਾ ਜੀ ਸਰਦਾਰ ਪਰਮਜੀਤ ਸਿੰਘ ਜੀ ਰਾਏਪੁਰ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ ਆਦਮਪੁਰ ਤੋਂ, ਉਹਨਾਂ ਦੇ ਨਾਲ ਮੈਂ ਸੋਚਿਆ ਕਿ ਮੈਂ ਇੱਥੇ ਆ ਕੇ ਖੁਦ ਇੱਥੇ ਸ਼ਮਸ਼ਾਨ ਘਾਟ ਆ ਕੇ ਉਹਨਾਂ ਨੂੰ ਅੰਤਿਮ ਵਿਦਾਇਗੀ ਅਸੀਂ ਦਈਏ, ਤਾਂ ਇਹ ਇੱਕ ਸੱਚੀ ਜਿਹੜੀ ਸ਼ਰਧਾਂਜਲੀ ਹੈ ਉਹਨਾਂ ਨੂੰ ਦੇਣਾ ਸਾਡਾ ਸਾਰਿਆਂ ਦਾ ਬਣਦਾ ਆ। ਤਾਂ ਮੈਨੂੰ ਬਹੁਤ ਬਹੁਤ ਦੁੱਖ ਹੋਇਆ, ਜਿੱਦਾਂ ਬਹੁਤ ਸਾਰੇ ਜਿੰਨੇ ਵੀ ਬਾਹਰ ਐਨ ਆਰ ਆਈ ਵਸਦੇ ਨੇ, Punjabi ਪ੍ਰੇਮੀ ਨੇ, Punjabi ਸੱਭਿਆਚਾਰ ਦੇ ਨਾਲ, Punjab ਦੀ ਮਿੱਟੀ ਦੇ ਨਾਲ ਜੁੜੇ ਨੇ, ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਦੁੱਖ ਹੈ। ਤਾਂ ਪਰਮਾਤਮਾ ਭੱਲਾ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਠੀਕ ਸਾਹਿਬ, ਬਹੁਤ ਸਾਰੀਆਂ ਨੜਿੰਨਵੇਂ ਪਰਸੈਂਟ ਫਿਲਮਾਂ ਜਿਹੜੀਆਂ ਯੂਕੇ 'ਚ ਸ਼ੂਟ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ Punjabi, ਤੇ ਉੱਥੇ ਵੀ ਕੋਈ ਆਪਣੇ ਵੱਲੋਂ ਕੋਈ ਭੱਲਾ ਸਾਹਿਬ ਦੀ ਕੋਈ ਯਾਦ ਦੇ ਵਿੱਚ ਕੋਈ ਲਾਇਬ੍ਰੇਰੀ ਜਾਂ ਕੋਈ ਹੋਰ ਇਸ ਤਰ੍ਹਾਂ ਕੋਈ ਬਣਾਉਂਗੇ ਤੁਸੀਂ?
ਜੀ ਦੇਖੋ, ਮੈਨੂੰ ਪਤਾ ਕਿ ਉੱਥੇ ਜਿੰਨੇ ਵੀ Punjabi ਪ੍ਰੇਮੀ ਨੇ ਉਹ ਅਲੱਗ-ਅਲੱਗ ਉੱਥੇ ਸਮਾਗਮ ਹੋਣਗੇ, ਉਹ ਜੋ ਬਣਦੀ ਜੋ ਯਾਦਗਾਰ ਆ ਜਾਂ ਉਹਨਾਂ ਨੂੰ ਜੋ ਵੀ ਬਣਦਾ ਉਹਨਾਂ ਦਾ ਮਾਣ ਸਤਿਕਾਰ ਆ, ਉਹ ਸਿਰਫ ਹੁਣ ਨਹੀਂ, ਮੈਨੂੰ ਪਤਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਮਿੱਠੇ ਅੰਦਾਜ਼ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਵੇ।
ਠੀਕ।
ਬਹੁਤ ਜਦੋਂ ਕੱਲ੍ਹ ਪਤਾ ਲੱਗਿਆ, ਬਹੁਤ ਹੀ ਦੁੱਖ ਲੱਗਿਆ ਜੀ। ਮੇਰੀ ਬੜੀ ਪੁਰਾਣੀ ਸਾਂਝ ਰਹੀ ਹੈ। ਜਦੋਂ ਕੈਸਟਾਂ ਦਾ ਟਾਈਮ ਸੀਗਾ, ਉਸ ਟਾਈਮ ਤੋਂ ਅਸੀਂ ਇਕੱਠੇ ਸਟੂਡੀਓ ਦੇ ਵਿੱਚ ਰੋਜ਼ ਹੀ ਤਕਰੀਬਨ ਮਿਲਣਾ, ਦੂਰ ਜਲੰਧਰ ਦੂਰਦਰਸ਼ਨ ਉਸ ਟਾਈਮ ਮਿਲਿਆ ਕਰਦੇ ਸੀ। ਤੇ ਭੱਲਾ ਸਾਹਿਬ ਦੀ ਖੂਬੀ ਇਹ ਸੀ ਵੀ ਉਹ ਹਰ ਟਾਈਮ ਹੱਸਦੇ ਤੇ ਹਸਾਉਂਦੇ ਰਹਿੰਦੇ ਸੀ। ਮੈਂ ਕੱਲ੍ਹ ਦੇਖ ਰਿਹਾ ਸੀ, ਹੱਸਣ ਖੇਡਣ ਵਾਲਾ, ਹਮੇਸ਼ਾ ਹਸਾਉਣ ਵਾਲਾ ਬੰਦਾ ਸਦਾ ਲਈ ਖਾਮੋਸ਼ ਹੋ ਗਿਆ। ਬਹੁਤ ਬਹੁਤ ਦੁੱਖ ਵਾਲੀ ਘਟਨਾ ਹੈ ਕਿ ਇੱਥੇ ਇੱਥੇ ਕੁਛ ਹੋਇਆ।
ਤੇ ਸਾਡੇ Punjab ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਹਸਾਉਣ ਵਾਲਾ ਇੱਕ ਬਹੁਤ ਹੀ ਵੱਡਾ ਕਲਾਕਾਰ ਜਿਹੜਾ ਗਿਆ, ਇਹ ਸਾਡੇ ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ। ਤੇ ਇਹਦੇ 'ਚ ਮੈਂ ਉਹਨਾਂ ਦੇ ਸਾਰੇ ਪਰਿਵਾਰ ਨਾਲ ਤੇ ਜਿੰਨੇ ਵੀ ਉਹਨਾਂ ਦੇ ਦਰਸ਼ਕ ਨੇ, ਸਾਰਿਆਂ ਨਾਲ ਜਿਹੜਾ ਦੁੱਖ ਸਾਂਝਾ ਕਰਦਾ।
ਸਾਨੂੰ ਤਾਂ ਬਹੁਤ ਦੁੱਖ ਹੈ ਕਿ ਨਾ ਪੂਰਾ ਹੋਣ ਵਾਲਾ ਘਾਟਾ। Punjab ਐਗਰੀਕਲਚਰ ਵਿੱਚ ਉੱਥੇ ਹੀ ਇਹ ਪੜ੍ਹੇ ਨੇ, ਬੀਐਸਸੀ ਕੀਤੀ ਹੈ, ਐਮਐਸਸੀ ਕੀਤੀ ਹੈ ਤੇ ਪੀਐਚਡੀ ਵੀ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਸਾਰੀ ਜੌਬ ਉੱਥੇ ਕੀਤੀ ਹੈ। ਸੋ ਦੋ ਹਜ਼ਾਰ 'ਚ ਰਿਟਾਇਰ ਹੋਏ ਸੀ ਦੋ ਹਜ਼ਾਰ ਵੀਹ ਦੇ ਵਿੱਚ, ਔਰ ਸਾਰੇ ਹੋਏ ਨੇ ਤੇ ਉਹ ਤੋਂ ਬਾਅਦ ਇੱਥੇ ਸੈਟਲ ਹੋਏ ਨੇ। ਸੋ ਇਹਨਾਂ ਦੇ ਉੱਥੇ ਪੜ੍ਹਾਏ ਹੋਏ ਬੱਚੇ ਬਹੁਤ ਉੱਚੀ ਉੱਚੀਆਂ ਪੋਸਟਾਂ ਤੇ ਸਾਡੇ ਤੇ Punjab ਸਰਕਾਰ ਦੇ ਵਿੱਚ ਵੀ, ਯੂਨੀਵਰਸਿਟੀ ਦੇ ਵਿੱਚ ਵੀ ਤੇ ਦੂਜੇ ਕੰਟਰੀ 'ਚ ਵੀ ਗਏ ਨੇ। ਤੇ Punjab ਐਗਰੀਕਲਚਰ ਦਾ ਇਹ ਬਹੁਤ ਵੱਡੇ ਬ੍ਰਾਂਡ ਐਂਬੈਸਡਰ ਰਹੇ ਨੇ। ਸਾਡੇ ਕੋਈ ਨਵੀਂ ਟੈਕਨੋਲੋਜੀ, ਨਵੀਆਂ ਵੈਰਾਈਟੀਆਂ ਉਹਦੀ ਐਡ ਹੀ ਕਰਦੇ ਹੁੰਦੇ ਸੀ। ਸੋ ਬਹੁਤ ਵੱਡਾ ਘਾਟਾ ਸਾਨੂੰ ਜੋ ਪੀਏਯੂ ਨੂੰ ਪਿਆ ਹੈਗਾ, ਨਾ ਪੂਰਾ ਹੋਣ ਵਾਲਾ ਘਾਟਾ।
ਦੀ ਘੜੀ ਦੇ ਵਿੱਚ।
ਡਾਕਟਰ ਜਸਵਿੰਦਰ ਭੱਲਾ ਦਾ ਛੋਟੀ ਉਮਰ ਦੇ ਵਿੱਚ ਤੁਰ ਜਾਣਾ ਇਹ ਸਾਡੇ ਸਮਾਜ ਲਈ ਇੱਕ ਘਾਟਾ। ਡਾਕਟਰ ਸਾਹਿਬ, ਕਿਉਂਕਿ ਮੈਂ ਡਾਕਟਰ ਜਸਵਿੰਦਰ ਭੱਲਾ ਦੇ ਕੋਲੋਂ ਪੜ੍ਹਿਆ ਵੀ ਆ Punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ, ਉਹਨਾਂ ਦੇ ਨਾਲ ਪੜ੍ਹਾਇਆ ਵੀ ਆ, ਉਹਨਾਂ ਦੇ ਨਾਲ ਮੈਨੂੰ ਸਟੇਜਾਂ ਕਰਨ ਦਾ ਵੀ ਟਾਈਮ ਮਿਲਿਆ, ਟੀਵੀ ਪ੍ਰੋਗਰਾਮ ਕਰਨ ਦਾ ਵੀ ਮੈਨੂੰ ਮਤਲਬ ਜਿਹੜਾ ਉਹ ਵਕਤ ਮਿਲਿਆ। ਡਾਕਟਰ ਜਸਵਿੰਦਰ ਭੱਲਾ ਨੂੰ ਮੈਂ ਜ਼ਿੰਦਗੀ 'ਚ ਕਦੇ ਉਦਾਸ ਦੇਖਿਆ ਹੀ ਨਹੀਂ। ਮਤਲਬ ਮੈਂ ਪਹਿਲੀ ਵਾਰੀ ਅੱਜ ਹੁਣ ਉਹਨਾਂ ਦਾ ਚਿਹਰਾ ਜਦੋਂ ਅਸੀਂ ਘਰ ਦੇਖ ਕੇ ਆਏ ਆ, ਮੈਂ ਪਹਿਲੀ ਵਾਰੀ ਉਹਨਾਂ ਨੂੰ ਖਮੋਸ਼ ਦੇਖਿਆ। ਮੈਂ ਉਹਨਾਂ ਨੂੰ ਜ਼ਿੰਦਗੀ 'ਚ ਖਮੋਸ਼ ਨਹੀਂ ਦੇਖਿਆ। ਮੈਂ ਉਹਨਾਂ ਨੂੰ ਬਿਮਾਰ ਵੀ ਦੇਖਿਆ, ਠਮਾਰ ਵੀ ਦੇਖਿਆ, ਲੇਕਿਨ ਉਹ ਬਿਮਾਰੀ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਉਹ ਚੜ੍ਹਦੀ ਕਲਾ ਵਾਲੇ ਇਨਸਾਨ ਸੀ, ਮਤਲਬ ਜ਼ਿੰਦਗੀ ਦੇ ਸ਼ਾਹ ਅਸਵਾਰ ਸੀ ਉਹ, ਜਿਨ੍ਹਾਂ ਨੇ ਸਮਾਜ ਨੂੰ ਆਪਣੀ ਕਲਾ ਦੇ ਨਾਲ, ਹਾਸਿਆਂ ਦੇ ਨਾਲ, ਆਪਣੇ ਹੁਨਰ ਦੇ ਨਾਲ ਉਹਨਾਂ ਨੇ ਸਮਾਜ ਨੂੰ ਇੱਕ ਬਹੁਤ ਵਧੀਆ ਸੁਨੇਹਾ ਦਿੱਤਾ। ਉਹਨਾਂ ਦੀ ਜਿਹੜੀ ਮਰਜ਼ੀ ਤੁਸੀਂ ਛਣਕਾਟਾ ਉਹਨਾਂ ਨੇ ਉੱਨੀ ਸੌ ਅਠਾਸੀ ਤੋਂ ਲੈ ਕੇ ਦੋ ਹਜ਼ਾਰ ਨੌ ਤੱਕ ਲਗਾਤਾਰ ਕੀਤਾ। ਜਿਹੜਾ ਮਰਜ਼ੀ ਛਣਕਾਟਾ ਦੇਖ ਲਓ, ਜਿਹੜੀ ਮਰਜ਼ੀ ਫਿਲਮ ਦੇਖ ਲਓ, ਉਹਨਾਂ ਨੇ ਟਕੋਰਾਂ ਕੀਤੀਆਂ ਬੇਰੁਜ਼ਗਾਰੀ ਤੇ, ਭ੍ਰਿਸ਼ਟਾਚਾਰ ਤੇ, ਸਾਡਾ ਜਿਹੜਾ ਹੋਰ ਸਿਸਟਮ ਹੈ, ਭਰੂਣ ਹੱਤਿਆ, ਮਤਲਬ ਇਹ ਸਾਰੇ ਕਾਸੇ ਤੇ, ਪ੍ਰਦੂਸ਼ਣ ਤੇ ਉਹਨਾਂ ਨੇ ਬਹੁਤ ਗੱਲ ਕੀਤੀ ਆ। ਸੋ ਉਹਨਾਂ ਦਾ ਜਿਹੜਾ ਸੁਨੇਹਾ ਉਹ ਹਮੇਸ਼ਾ ਜਿਹੜਾ ਉਹ ਸਮਾਜ ਨੂੰ ਮਿਲਦਾ ਰਹੂਗਾ। ਮੇਰੀ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਉਹਨਾਂ ਦੀ ਆਤਮਾ ਜਿਹੜੀ ਉਹਨੂੰ ਪਰਮਾਤਮਾ ਆਪਦੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਔਰ ਉਹਨਾਂ ਦਾ ਜਿਹੜਾ ਹੁਨਰ ਹੈ ਉਹ ਬਰਕਰਾਰ ਰਹੇ। ਉਹਨਾਂ ਦੇ ਸੁਪੁੱਤਰ ਜਿਹੜੇ ਪੁਖਰਾਜ ਭੱਲਾ ਬਹੁਤ ਵਧੀਆ ਐਕਟਰ ਹੈ, ਉਹਦੇ ਰਾਹੀਂ ਅਸੀਂ ਉਹਨਾਂ ਦੀ ਹੁਨਰ ਦੇਖਾਂਗੇ।